ਨਵੀਂ ਕਾਰ ਲੈਣ ਦੀ ਸੋਚ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਘਟਣ ਜਾ ਰਹੀਆਂ ਹਨ ਕਾਰਾਂ ਦੀਆਂ ਕੀਮਤਾਂ। ਸਵਾਗਤ ਹੈ ਤੁਹਾਡਾ, ਮੈਂ ਹਾਂ ਹਰਸਿਮਰਨ MeluhhaVibes ਤੋਂ। GST ਦਰਾਂ ਜਿਹੜੀਆਂ ਪਹਿਲਾਂ 28% ਲੱਗਦੀਆਂ ਸਨ ਕਾਰਾਂ ਉੱਪਰ, ਹੁਣ ਘਟ ਕੇ 18% ਹੋ ਚੁੱਕੀਆਂ ਹਨ। ਇਸੇ ਤਹਿਤ MarutiSuzuki ਨੇ ਐਲਾਨ ਕੀਤਾ ਹੈ ਕਿ ਉਹ ਇਸ ਫੈਸਟੀਵਲ ਸੀਜ਼ਨ ਦੇ ਵਿੱਚ ਆਪਣੀਆਂ ਕਾਰਾਂ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਕਰਨ ਜਾ ਰਹੇ ਹਨ। MarutiSuzuki ਦਾ ਕਹਿਣਾ ਹੈ ਕਿ ਘਟੀਆਂ ਦਰਾਂ ਕਰਕੇ ਉਹ ਸਾਰਾ ਫਾਇਦਾ ਆਪਣੇ ਗਾਹਕਾਂ ਨੂੰ ਦੇਣਗੇ। 22 ਸਤੰਬਰ ਤੋਂ ਸ਼ੁਰੂ ਹੋ ਰਹੀਆਂ ਨਵੀਆਂ ਦਰਾਂ ਮੁਤਾਬਿਕ MarutiSuzuki ਆਪਣੀਆਂ ਕਾਰਾਂ ਦੀਆਂ ਕੀਮਤਾਂ ਦੇ ਵਿੱਚ 46,600 ਤੋਂ ਲੈ ਕੇ 1,30,000 ਤੱਕ ਦੀ ਗਿਰਾਵਟ ਕਰ ਰਹੀ ਹੈ। ਕੁਝ ਗੱਡੀਆਂ ਦੀ ਗੱਲ ਕਰੀਏ ਤਾਂ Maruti ਦੀ S-Presso ਦੀ ਕੀਮਤ 1,29,000, Alto ਦੀ ਕੀਮਤ 1,07,000, ਸਲੈਰੀਓ ਦੀ ਕੀਮਤ 94,000 ਤੱਕ ਘਟ ਜਾਵੇਗੀ। ਇਸ ਤੋਂ ਇਲਾਵਾ Maruti ਦੀਆਂ ਪ੍ਰੀਮੀਅਮ ਗੱਡੀਆਂ ਦੀ ਕੀਮਤ, ਜਿਨ੍ਹਾਂ ਵਿੱਚ Swift ਆਉਂਦੀ ਹੈ, 84,600 ਰੁਪਏ ਘਟਣ ਜਾ ਰਹੀ ਹੈ ਕੀਮਤ, ਬਲੈਨੋ ਦੀ 86,000, ਡਿਜ਼ਾਇਰ ਦੀ 87,000, ਇੱਥੋਂ ਤੱਕ ਕਿ Brezza ਗੱਡੀ ਦੀ ਕੀਮਤ 1,12,000 ਤੱਕ ਘਟਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਇਲਾਵਾ ਹੋਰ ਕੰਪਨੀਆਂ ਵੀ ਆਪਣੀਆਂ ਗੱਡੀਆਂ ਦੀ ਜਿਹੜੀ ਕੀਮਤ ਹੈ ਉਹ ਘਟਾਉਣ ਜਾ ਰਹੀਆਂ ਹਨ, ਜਿਨ੍ਹਾਂ ਦੇ ਵਿੱਚ Hyundai, TataMotors, Toyota, MG ਵਰਗੀਆਂ ਕੰਪਨੀਆਂ ਸ਼ਾਮਲ ਹਨ। Mahindra ਵੀ ਆਪਣੀਆਂ ਗੱਡੀਆਂ ਦੀ ਕੀਮਤ ਘਟਾਉਣ ਜਾ ਰਹੀ ਹੈ। ਸੂਤਰਾਂ ਮੁਤਾਬਕ Mahindra ਆਪਣੀ ਗੱਡੀਆਂ ਦੀ ਕੀਮਤ 1.5 ਲੱਖ ਤੱਕ ਘਟਾ ਸਕਦੀ ਹੈ। ਸੋ ਜੇਕਰ ਤੁਸੀਂ ਨਵੀਂ ਗੱਡੀ ਲੈਣ ਜਾ ਰਹੇ ਹੋ ਤਾਂ ਤੁਹਾਨੂੰ ਇੱਕ ਵਾਰ ਜ਼ਰੂਰ ਇਹਨਾਂ ਕੰਪਨੀਆਂ ਦੀਆਂ ਵੈਬਸਾਈਟਾਂ ਤੇ ਜਾਣਾ ਚਾਹੀਦਾ ਹੈ, ਤਾਂ ਕਿ ਤੁਹਾਨੂੰ ਨਵੀਆਂ ਜਿਹੜੀਆਂ ਘਟੀਆਂ ਕੀਮਤਾਂ ਨੇ ਉਹਨਾਂ ਦਾ ਫਾਇਦਾ ਮਿਲ ਸਕੇ। ਧੰਨਵਾਦ।